ਦਾਦੀ, ਮਨ ਬੜਾ ਉਦਾਸ ਆ।
ਕਿਉਂ, ਕੀ ਹੋਇਆ ਪੁੱਤ?
ਇੰਨੀ ਮਿਹਨਤ ਕਰਦਾ ਦਾਦੀ, ਦਿਨ ਰਾਤ ਭੱਜਿਆ ਫਿਰਦਾ, ਫਿਰ ਵੀ ਬਰਕਤ ਨਹੀਂ ਪੈਂਦੀ। ਪਤਾ ਨਹੀਂ ਰੱਬ ਮੇਰੀ ਸੁਣਦਾ ਹੀ ਨਹੀਂ।
ਆਪਣੀ ਕੁਲਹਾੜੀ ਤਿੱਖੀ ਕਰ ਪੁੱਤ।
ਕੁਲਹਾੜੀ?
ਹਾਂ, ਕੁਲਹਾੜੀ। ਚੱਲ ਇੱਕ ਕਹਾਣੀ ਸੁਣਾਨੀ ਆਂ। ਇੱਕ ਵਾਰ ਇੱਕ ਠੇਕੇਦਾਰ ਨੇ ਰੁੱਖ ਵੱਢਣ ਲਈ ਇੱਕ ਬੰਦਾ ਰੱਖ ਲਿਆ ਤੇ ਕਿਹਾ, ਚੰਗਾ ਕੰਮ ਕਰੂੰਗਾ ਤਾਂ ਚੰਗੇ ਪੈਸੇ ਦਊਂ। ਨਵੀਂ ਕੁਲਹਾੜੀ ਲੈ ਕੇ ਆਦਮੀ ਪਹਿਲੇ ਦਿਨ ਅਠਾਰਾਂ ਰੁੱਖ ਵੱਢ ਲਿਆਇਆ। ਦੂਜੇ ਦਿਨ ਹੋਰ ਜ਼ੋਰ ਲਾਇਆ, ਪਰ ਰੁੱਖ ਪੰਦਰਾਂ ਹੀ ਵੱਢ ਹੋਏ। ਤੀਜੇ ਦਿਨ ਤੜਕੇ ਹੀ ਉੱਠ ਗਿਆ, ਪਰ ਸ਼ਾਮ ਤੱਕ ਰੁੱਖਾਂ ਦੀ ਗਿਣਤੀ ਦਸ ਵੀ ਨਾ ਟੱਪੀ। ਚੌਥੇ ਦਿਨ ਮਾਲਕ ਕੋਲ ਪੇਸ਼ ਹੋ ਗਿਆ। ਕਹਿੰਦਾ, ਸਮਝ ਨਹੀਂ ਆਉਂਦੀ, ਮਿਹਨਤ ਵਧੀ ਜਾਂਦੀ ਹੈ ਤੇ ਨਤੀਜਾ ਦਿਨੋਂ ਦਿਨ ਸਿਫਰ। ਠੇਕੇਦਾਰ ਹੱਸਿਆ, ਕਹਿੰਦਾ, ਤੈਨੂੰ ਤਿੰਨ ਦਿਨ ਹੋ ਗਏ ਰੁੱਖ ਵੱਢਦੇ, ਕੁਲਹਾੜੀ ਕਿੰਨੀ ਵਾਰ ਤਿੱਖੀ ਕੀਤੀ? ਤੇ ਉਹ ਕਹਿੰਦਾ, ਇੱਕ ਵਾਰ ਵੀ ਨਹੀਂ। ਰੁੱਖ ਵੱਢਣ ਦਾ ਐਸਾ ਜਨੂੰਨ ਸਿਰ ਚੜ੍ਹਿਆ ਕਿ ਭੁੱਲ ਹੀ ਗਿਆ ਕਿ ਕੁਹਾੜੀ ਵੀ ਤਿੱਖੀ ਕਰਨੀ ਹੁੰਦੀ ਆ। ਬਸ ਪੁੱਤ, ਇਸ ਜਹਾਨ 'ਚ ਵੀ ਬੰਦਾ ਭੱਜਿਆ ਫਿਰਦਾ, ਦਿਨ ਰਾਤ ਮਾਇਆ ਦੇ ਪਿੱਛੇ ਕਮਲਾ ਹੋਇਆ ਫਿਰਦਾ, ਕੁਲਹਾੜੀ ਤਾਂ ਤਿੱਖੀ ਕਰਨਾ ਹੀ ਭੁੱਲ ਗਿਆ।
ਤੇ ਦਾਦੀ, ਕੁਲਹਾੜੀ ਤਿੱਖੀ ਕਿੱਦਾਂ ਕੀਤੀ ਜਾਵੇ?
ਇਸ ਭੱਜ ਦੌੜ ਦੀ ਜ਼ਿੰਦਗੀ ਚੋਂ ਰੱਬ ਦੀ ਬੰਦਗੀ ਤੇ ਪਰਿਵਾਰ ਲਈ ਸਮਾਂ ਕੱਢੋ। ਨਿੱਕੀ ਨਿੱਕੀ ਖੁਸ਼ੀ ਸਾਂਝੀ ਕਰੋ। ਬੱਚਿਆਂ ਨਾਲ ਬੱਚੇ ਤੇ ਬਜ਼ੁਰਗਾਂ ਨਾਲ ਬਜ਼ੁਰਗ ਬਣ ਕੇ ਦੇਖੋ। ਹੱਕ ਸੱਚ ਦੀ ਕਿਰਤ ਵਿੱਚੋਂ ਦਸਵੰਧ ਕੱਢੋ, ਕੁਲਹਾੜੀ ਆਪੇ ਤਿੱਖੀ ਹੋ ਜੂਗੀ।